ਰਿਪੁਦਮਨ ਸਿੰਘ ਰੂਪ ਦੇ ਨਾਵਲ...ਤੀਲ੍ਹਾ ਦਾ ਅਗਲਾ ਕਾਂਡ 11। ਨਵੇਂ ਸਾਲ ਵਿੱਚ ਬਾਰ ਐਸੋਸੀਏਸ਼ਨ ਨੇ ਕੰਟੀਨਾਂ, ਫੋਟੋਸਟੇਟ ਦੀਆਂ ਦੁਕਾਨਾਂ, ਚੈਂਬਰਾਂ ਹੇਠਲੀ ਕੰਟੀਨ, ਜੂਸ ਦੀਆਂ ਦੁਕਾਨਾਂ, ਹੋਰ ਕਈ ਛੋਲੇ ਭਟੂਰੇ ਵੇਚਣ ਵਾਲੇ ਆਦਿ ਦੀਆਂ ਬੋਲੀਆਂ ਕੀਤੀਆਂ ਸਨ। ਕੰਟੀਨਾਂ ਵਾਲਿਆਂ ਨੂੰ ਪਹਿਲਾਂ ਵਾਂਗ ਹੀ ਉਮੀਦ ਸੀ ਕਿ ਅਹੁਦੇਦਾਰਾਂ ਨੂੰ ਕਮਿਸ਼ਨ ਦੇਣੇ ਪੈਣੇ ਹਨ, ਪਰ ਕਿਉਂਕਿ ਐਤਕੀਂ ਸਿਮਰਨਜੀਤ ਸਿੰਘ ਸੈਕਟਰੀ ਨਾਲ ਸਾਰੇ ਅਹੁਦੇਦਾਰ ਇੱਕਮਤ ਸਨ ਕਿ ਕਿਸੇ ਤੋਂ ਕਮਿਸ਼ਨ ਨਹੀਂ ਲੈਣਾ। ਸੈਕਟਰੀ ਕਮਿਸ਼ਨਾਂ ਦੇ ਸਖਤ ਖਿਲਾਫ ਸੀ। ਜਦ ਬੋਲੀ ਹੋਈ ਤਾਂ ਸੈਕਟਰੀ ਨੇ ਬੋਲੀ ਦਾ ਰੇਟ ਪਿਛਲੇ ਸਾਲ ਦੀ ਟੁੱਟੀ ਹੋਈ ਬੋਲੀ ਤੋਂ ਸ਼ੁਰੂ ਕਰ ਦਿੱਤਾ ਤਾਂ ਕਿ ਕੰਟੀਨ ਵਾਲਿਆਂ ਨੂੰ ਪਹਿਲਾਂ ਨਾਲੋਂ ਵੱਧ ਰੇਟ ਤੇ ਕੰਟੀਨਾਂ ਲੈਣੀਆਂ ਪੈਣ। ਬੋਲੀ ਵਿੱਚ ਇਸੇ ਤਰ੍ਹਾਂ ਹੋਇਆ। ਐਤਕੀਂ ਕੰਟੀਨਾਂ ਨੂੰ ਕਿਰਾਏ ਉੱਤੇ ਚੜ੍ਹਾਉਣ ਲੱਗਿਆਂ ਬਾਰ ਐਸੋਸੀਏਸ਼ਨ ਨੂੰ ਬਹੁਤ ਲਾਭ ਹੋਇਆ। ਇਸੇ ਤਰ੍ਹਾਂ ਹਰ ਗੱਲ ਵਿੱਚ ਇਮਾਨਦਾਰੀ, ਪਾਰਦਰਸ਼ਤਾ ਅਪਣਾਉਣ ਨਾਲ ਬਾਰ ਦੀ ਆਮਦਨ ਵਧ ਰਹੀ ਸੀ। ਜਿੱਥੇ ਪਹਿਲਾਂ ਕਰਮਚਾਰੀਆਂ ਨੂੰ ਤਨਖਾਹਾਂ ਦੇਣੀਆਂ ਵੀ ਮੁਸ਼ਕਲ ਹੁੰਦੀਆਂ ਸਨ, ਹੁਣ ਕਰਮਚਾਰੀਆਂ ਨੂੰ ਤਨਖਾਹਾਂ ਪਹਿਲੀ ਤਰੀਕ ਨੂੰ ਮਿਲ ਜਾਂਦੀਆਂ ਸਨ। ਪ੍ਰਧਾਨ ਬਿਕਰਮ ਸਿੰਘ ਸੰਧੂ ਵੀ ਹੈਰਾਨ ਸੀ ਕਿ ਐਤਕੀਂ ਲਾਭ ਕਿਵੇਂ ਹੋ ਰਿਹਾ ਹੈ, ਨੁਕਸਾਨ ਤਾਂ ਹੋਵੇ ਜੇ ਵਿੱਚੋਂ ਕੋਈ ਕਮਿਸ਼ਨ ਖਾਵੇ। ਜਦੋਂ ਸਾਰਾ ਕੰਮ ਇਮਾਨਦਾਰੀ ਅਤੇ ਪਾਰਦਰਸ਼ਤਾ ਨਾਲ ਹੋਣਾ ਹੈ ਤਾਂ ਲਾਭ ਤਾਂ ਹੋਣਾ ਹੀ ਹੋਣਾ ਹੈ। ਪਹਿਲਾਂ ਇੱਕ ਪਿਰਤ ਹੋਰ ਸੀ ਕਿ ਕੰਟੀਨਾਂ ਤੋਂ ਪ੍ਰਧਾਨ, ਸੈਕਟਰੀ, ਵਾਈਸ ਪ੍ਰਧਾਨ ਆਦਿ ਨੂੰ ਖਾਣਾ ਮੁਫਤ ਆਉਂਦਾ ਸੀ। ਇੱਕ ਸੁਪਰਡੈਂਟ ਸੀ ਸੁਰਜੀਤ ਸਿੰਘ। ਉਸ ਨੂੰ ਜਦੋਂ ਸੈਕਟਰੀ ਜਾਂ ਪ੍ਰਧਾਨ ਨੇ ਕਹਿਣਾ ਕਿ 3 ਬੰਦਿਆਂ ਦਾ ਖਾਣਾ ਕੰਟੀਨ ਤੋਂ ਮੰਗਵਾ, ਤਾਂ ਉਸਨੇ ਕੰਟੀਨ ਵਾਲੇ ਨੂੰ ਆਰਡਰ ਕਰਨਾ ਕਿ ਸੈਕਟਰੀ ਸਾਹਿਬ ਨੇ 5 ਬੰਦਿਆਂ ਦਾ ਖਾਣਾ ਮੰਗਵਾਇਆ। 2 ਫਾਲਤੂ ਬੰਦਿਆਂ ਦਾ ਖਾਣਾ ਸਟਾਫ ਵਾਲੇ ਖਾਂਦੇ ਸਨ। ਖਾਣਾ ਜੋ ਮੁਫਤ ਆਉਂਦਾ ਸੀ ਕਿਉਂਕਿ ਪਿਰਤ ਹੀ ਅਜਿਹੀ ਸੀ। ਪਰ ਸਿਮਰਨਜੀਤ ਨੇ ਇੱਕ ਸਕੀਮ ਸ਼ੁਰੂ ਕੀਤੀ। ਉਸਨੇ ਆਉਂਦੇ ਸਾਰ ਆਪਣੇ ਦਫ਼ਤਰ ਦੇ ਬਾਹਰ ਬੈਠੇ ਪੀਅਨ ਨੂੰ 500 ਰੁਪਏ ਦੇ ਦੇਣੇ ਤੇ ਕਹਿਣਾ ਕਿ ਜਦੋਂ ਉਹ ਕੋਈ ਖਾਣਾ, ਚਾਹ ਆਦਿ ਮੰਗਵਾਏ ਤਾਂ ਨਗਦ ਮੰਗਵਾਏ, ਕੋਈ ਉਧਾਰ ਨਹੀਂ ਕਰਨਾ, ਕੋਈ ਮੁਫਤ ਚੀਜ਼ ਨਹੀਂ ਮੰਗਵਾਉਣੀ। ਇੱਕ ਦੋ ਵਾਰ ਜਦੋਂ ਸਿਮਰਨਜੀਤ ਸਿੰਘ ਨੇ ਖਾਣਾ ਮੰਗਵਾਇਆ ਤਾਂ ਉਸਨੇ ਪੀਅਨ ਨੂੰ ਪੁੱਛਿਆ ਕਿ ਪੈਸੇ ਦਿੱਤੇ ਹਨ? ਤਾਂ ਪੀਅਨ ਨੇ ਕਹਿਣਾ ਕਿ ਹਾਂ, ਪੈਸੇ ਕੰਟੀਨ ਵਾਲੇ ਨੂੰ ਦਿੱਤੇ ਹਨ। ਸਿਮਰਨਜੀਤ ਨੂੰ ਇੱਕ ਵਾਰ ਸ਼ੱਕ ਹੋਇਆ ਕਿ ਪੀਅਨ ਨੇ ਪੈਸੇ ਨਹੀਂ ਦਿੱਤੇ, ਖਾਣਾ ਮੁਫਤ ਮੰਗਵਾਇਆ ਹੈ ਤੇ ਪੈਸੇ ਆਪ ਰੱਖ ਲਏ ਹਨ। ਸਿਮਰਨਜੀਤ ਕੰਟੀਨ ਵਾਲੇ ਕੋਲ ਗਿਆ। ਉਸ ਤੋਂ ਪਤਾ ਲੱਗਿਆ ਕਿ ਪੀਅਨ ਪੈਸੇ ਨਹੀਂ ਦੇ ਕੇ ਗਿਆ। ਇਸ ਘਪਲੇ ਦਾ ਪਤਾ ਲੱਗਣ ਉੱਤੇ ਪੀਅਨ ਦੀ ਸਾਰਿਆਂ ਸਾਹਮਣੇ ਝਾੜ ਚੰਬ ਹੋਈ। ਇਸ ਨਾਲ ਸਾਰੇ ਦਫ਼ਤਰ ਦੇ ਕਰਮਚਾਰੀਆਂ ਤੇ ਪੀਅਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਹੇਰਾ ਫੇਰੀਆਂ ਨਹੀਂ ਚੱਲਣਗੀਆਂ। ਸਰਜੀਤ ਸਿੰਘ ਸੁਪਰੀਡੈਂਟ ਨੂੰ ਕੰਟੀਨਾਂ ਤੋਂ ਖਾਣਾ ਮੰਗਵਾਉਣ ਦੇ ਆਰਡਰ ਦੇਣ ਤੋਂ ਰੋਕ ਦਿੱਤਾ। ਜਿੱਥੇ ਕਰਮਚਾਰੀ ਸੈਕਟਰੀ ਸਿਮਰਨਜੀਤ ਸਿੰਘ ਤੋਂ ਉਹਨਾਂ ਦੇ ਕੰਮ ਕਰਨ ਕਰਕੇ ਖੁਸ਼ ਸਨ, ਉੱਥੇ ਕਈ ਕਈ ਸਾਲਾਂ ਤੋਂ ਇੱਕੋ ਪੋਸਟ ਉੱਤੇ ਬੈਠੇ ਕਰਮਚਾਰੀ ਦੁਖੀ ਸਨ। ਸੈਕਟਰੀ ਨੇ ਸਾਰਿਆਂ ਦੀਆਂ ਆਪਸੀ ਬਦਲੀਆਂ ਕਰ ਦਿੱਤੀਆਂ। ਇੱਕ ਸਹਾਇਕ ਕਲਰਕ ਪ੍ਰਦੀਪ ਕੁਮਾਰ ਬਹੁਤ ਭਲਾ ਮਾਨਸ ਸੀ। ਸਟੈਨੋ ਦਾ ਕੰਮ ਵੀ ਉਸੇ ਕੋਲ ਸੀ। ਉਸ ਨੂੰ ਸਾਰੇ ਦਫ਼ਤਰੀ ਕੰਮਾਂ ਦਾ ਬਹੁਤ ਗਿਆਨ ਸੀ। ਕਈ ਗੱਲਾਂ ਤਾਂ ਉਸ ਨੂੰ ਮੂੰਹ ਜ਼ੁਬਾਨੀ ਯਾਦ ਸਨ। ਸਟੈਨੋ ਹੋਣ ਕਰਕੇ ਸਾਰੇ ਕੰਮ ਉਸ ਦੇ ਰਾਹੀਂ ਟਾਈਪ ਕਰਵਾਏ ਜਾਂਦੇ ਸਨ। ਜਦੋਂ ਉਸਨੇ ਦੇਖਿਆ ਕਿ ਸੈਕਟਰੀ ਸਿਮਰਨਜੀਤ ਦੇ ਆਉਣ ਨਾਲ ਦਫ਼ਤਰ ਦਾ ਮਾਹੌਲ ਹੀ ਬਦਲਿਆ ਹੋਇਆ, ਪ੍ਰਧਾਨ, ਵਾਈਸ ਪ੍ਰਧਾਨ, ਜੁਆਇੰਟ ਸੈਕਟਰੀ, ਕੈਸ਼ੀਅਰ ਸਾਰੇ ਆਪਸ ਵਿੱਚ ਬੜੇ ਪ੍ਰੇਮ ਭਾਵ ਨਾਲ ਰਹਿੰਦੇ ਹਨ, ਤਾਂ ਉਹਨਾਂ ਨੇ ਵੀ ਆਪਣੇ ਕੰਮ ਦੇ ਢੰਗ ਵਿੱਚ ਤਬਦੀਲੀ ਲਿਆਉਣੀ ਸ਼ੁਰੂ ਕਰ ਦਿੱਤੀ।
ਐਗਜ਼ੀਕਿਊਟਿਵ ਕਮੇਟੀ ਵਿੱਚ ਇੱਕ ਬੜੇ ਵਿੰਗੇ ਸੁਭਾਅ ਵਾਲਾ ਮੈਂਬਰ ਸੀ। ਉਹ ਪਹਿਲਾਂ ਵੀ ਦੋ ਵਾਰ ਮੈਂਬਰ ਰਹਿ ਚੁੱਕਾ ਸੀ। ਉਹ ਸੈਕਟਰੀ ਦੇ ਕੰਮ ਵਿੱਚ ਅੜਿੱਕੇ ਲਾਉਂਦਾ ਰਹਿੰਦਾ ਸੀ। ਉਹ ਆਪਣੇ ਆਪ ਕਰਮਚਾਰੀਆਂ ਦੀਆਂ ਡਿਊਟੀਆਂ ਬਦਲ ਦਿੰਦਾ ਸੀ। ਦਫ਼ਤਰ ਦੇ ਬਾਹਰ ਤਿੰਨ ਚਾਰ ਕੰਪਿਊਟਰ ਵਾਲੇ ਬੈਠੇ ਹੁੰਦੇ ਸਨ ਤਾਂ ਕਿ ਕੋਈ ਵਕੀਲ ਕੋਰਟ ਲੱਗਣ ਤੋਂ ਪਹਿਲਾਂ ਲੋੜੀਂਦੀ ਜੱਜਮੈਂਟ ਕਢਵਾ ਕੇ ਆਪਣੇ ਕੇਸ ਨਾਲ ਲਾ ਸਕੇ। ਇੱਕ ਦਿਨ ਉਸਨੇ ਉਹਨਾਂ ਨੂੰ ਹੁਕਮ ਕੀਤਾ ਕਿ ਤੁਸੀਂ ਅਜੇ ਵਿਹਲੇ ਬੈਠੇ ਹੋ, ਜਾਓ ਪਾਰਕਿੰਗ ਵਿੱਚ ਪਾਰਕਿੰਗ ਵਾਲੇ ਪੀਅਨਾਂ ਦੀਆਂ ਗੱਡੀਆਂ ਲਵਾਉਣ ਵਿੱਚ ਮਦਦ ਕਰੋ। ਉਹ ਚਾਰੇ ਬਾਹਰ ਚਲੇ ਗਏ। ਮਗਰੋਂ ਵਕੀਲ ਸੈਕਟਰੀ ਕੋਲ ਆ ਕੇ ਕਹਿਣ ਲੱਗੇ, ਸੈਕਟਰੀ ਸਾਹਿਬ, ਕੰਪਿਊਟਰ ਵਾਲੇ ਕਿੱਧਰ ਗਏ? ਅਸੀਂ ਜੱਜਮੈਂਟ ਕਢਵਾਉਣੀ ਸੀ। ਸੈਕਟਰੀ ਜੀ ਨੇ ਜਾ ਕੇ ਦੇਖਿਆ ਤਾਂ ਉੱਥੇ ਕੋਈ ਵੀ ਕੰਪਿਊਟਰ ਵਾਲਾ ਨਹੀਂ ਸੀ। ਸਿਮਰਨਜੀਤ ਨੂੰ ਸਖਤ ਗੁੱਸਾ ਆਇਆ। ਉਹਨੇ ਸੰਬੰਧਿਤ ਸੁਪਰੀਡੈਂਟ ਨੂੰ ਹੁਕਮ ਕੀਤਾ ਕਿ ਫੌਰਨ ਫੋਨ ਕਰਕੇ ਚਾਰਾਂ ਨੂੰ ਬੁਲਾਵੇ। ਉਹ ਚਾਰੋਂ ਤੁਰੰਤ ਪਹੁੰਚ ਗਏ। ਸੈਕਟਰੀ ਨੇ ਤਾੜਦਿਆਂ ਪੁੱਛਿਆ, ਕਿੱਧਰ ਗਏ ਸੀ ਤੁਸੀਂ ਕੰਮ ਛੱਡ ਕੇ? ਸਰ, ਸਾਨੂੰ ਅਤਰ ਸਿੰਘ ਗਰੇਵਾਲ ਸਰ ਨੇ ਬਾਹਰ ਪਾਰਕਿੰਗ ਵਿੱਚ ਵਕੀਲਾਂ ਦੀਆਂ ਗੱਡੀਆਂ ਲਵਾਉਣ ਵਿੱਚ ਸਹਾਇਤਾ ਕਰਨ ਲਈ ਭੇਜ ਦਿੱਤਾ ਸੀ। ਆਖੇ ਤੁਸੀਂ ਵਿਹਲੇ ਬੈਠੇ ਹੋ। ਕੰਪਿਊਟਰ ਵਾਲੇ ਡਰੇ ਖੜ੍ਹੇ ਸਨ। ਖਬਰਦਾਰ, ਜੇ ਅੱਗੇ ਤੋਂ ਕਿਸੇ ਦੇ ਕਹੇ ਤੇ ਕਿਤੇ ਗਏ ਹੋ, ਤੁਹਾਡੀ ਡਿਊਟੀ 9 ਵਜੇ ਸ਼ੁਰੂ ਹੁੰਦੀ ਹੈ। ਆਹ ਖੜ੍ਹੇ ਨੇ ਵਕੀਲ ਸਾਹਿਬ, ਇਹਨਾਂ ਨੇ ਜੱਜਮੈਂਟਾਂ ਲੈਣੀਆਂ ਹਨ, ਕੇਸਾਂ ਨਾਲ ਲਾਉਣੀਆਂ ਹਨ, ਖੜ੍ਹੇ ਹਨ, ਉਡੀਕ ਰਹੇ ਨੇ ਤੁਹਾਨੂੰ। ਸੈਕਟਰੀ ਨੇ ਉਹਨਾਂ ਨੂੰ ਅੱਗੋਂ ਅਜਿਹਾ ਕਰਨ ਤੋਂ ਵਰਜਿਆ। ਅਤਰ ਸਿੰਘ ਗਰੇਵਾਲ ਨੂੰ ਇੱਕ ਬਿਮਾਰੀ ਹੋਰ ਸੀ। ਉਹ ਹਾਈ ਕੋਰਟ ਆਉਂਦੇ ਰਸਤਿਆਂ ਉੱਤੇ ਬੈਠੇ ਫੜ੍ਹੀ ਰੇਹੜੀਆਂ ਵਾਲਿਆਂ ਤੋਂ ਜੁਰਮਾਨੇ ਇਕੱਠੇ ਕਰਦਾ ਅਤੇ ਆਪਣੇ ਕੋਲ ਹੀ ਰੱਖ ਲੈਂਦਾ। ਕਮੇਟੀ ਰੂਮ ਵਿੱਚ ਬੈਠੇ ਸੀਨੀਅਰਾਂ ਦੇ ਲੰਚ ਕਰਨ ਮਗਰੋਂ ਉਹਦਾ ਗਰੁੱਪ ਉੱਥੇ ਆ ਬੈਠਦਾ ਤੇ ਪੀਅਨਾਂ ਤੋਂ, ਕੰਟੀਨਾਂ ਤੋਂ ਚੀਜ਼ਾਂ ਮੰਗਵਾਉਂਦਾ ਰਹਿੰਦਾ। ਜਦੋਂ ਸ਼ਾਮ ਨੂੰ 6 ਕੁ ਵੱਜਦੇ ਤਾਂ ਬਾਬੇ ਵਾਲੀ ਕੰਟੀਨ ਨੂੰ ਮੀਟ ਬਣਾਉਣ ਲਈ ਕਹਿੰਦਾ। ਸਾਰੇ ਵਕੀਲਾਂ ਤੇ ਦਫ਼ਤਰ ਵਾਲਿਆਂ ਦੇ ਜਾਣ ਮਗਰੋਂ ਉਹ ਉੱਥੇ ਬੈਠੇ ਖਾਂਦੇ ਪੀਂਦੇ ਰਹਿੰਦੇ ਤੇ ਖੱਪ ਪਾਉਂਦੇ ਰਹਿੰਦੇ। ਹੁਣ ਪ੍ਰਧਾਨ, ਸਕੱਤਰ ਅਤੇ ਸਾਰਿਆਂ ਨੇ ਮਿਲ ਕੇ ਇੱਕ ਦਿਨ ਉਸ ਦੀ ਤਾੜ ਫੜ ਕਰਨ ਦਾ ਪ੍ਰੋਗਰਾਮ ਬਣਾਇਆ ਤਾਂ ਕਿ ਅਜਿਹੀਆਂ ਨਿੱਕੀਆਂ ਮੋਟੀਆਂ ਬਿਮਾਰੀਆਂ ਵੀ ਬਾਰ ਵਿੱਚ ਨਾ ਪਨਪਣ। ਸਿਮਰਨਜੀਤ ਨੇ ਫੋਨ ਕਰਕੇ ਅਤਰ ਸਿੰਘ ਗਰੇਵਾਲ ਨੂੰ ਬੁਲਾਇਆ। ਫੋਨ ਸੁਣ ਕੇ ਅਤਰ ਸਿੰਘ ਸਮਝ ਗਿਆ ਕਿ ਸੈਕਟਰੀ ਨੇ ਉਸ ਨੂੰ ਕਿਉਂ ਬੁਲਾਇਆ। ਪੈਰ ਮਲਦਾ ਮਲਦਾ ਉਹ ਦਫ਼ਤਰ ਅੰਦਰ ਆਇਆ, ਆ ਕੇ ਸਾਹਮਣੇ ਮੇਜ਼ ਉੱਤੇ ਬੈਠ ਗਿਆ। ਸਿਮਰਨਜੀਤ ਨੇ ਅਤਰ ਸਿੰਘ ਗਰੇਵਾਲ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, ਜਨਾਬ ਗਰੇਵਾਲ ਸਾਹਿਬ, ਤੁਸੀਂ ਕੰਪਿਊਟਰ ਵਾਲਿਆਂ ਨੂੰ ਬਾਹਰ ਪਾਰਕਿੰਗ ਕਿਉਂ ਭੇਜਿਆ? ਇੱਥੇ ਵਕੀਲ ਜੱਜਮੈਂਟਾਂ ਕਢਵਾਉਣ ਤੋਂ ਔਖੇ ਹੋ ਰਹੇ ਸਨ। ਉਹ ਜੀ ਸੈਕਟਰੀ ਸਾਹਿਬ, ਉਸ ਵੇਲੇ ਨਾ ਸਾਰੇ ਵਿਹਲੇ ਬੈਠੇ ਸਨ, ਮੈਂ ਕਿਹਾ ਐਨੇ ਤੁਸੀਂ ਪਾਰਕਿੰਗ ਵਾਲਿਆਂ ਦੀ ਸਹਾਇਤਾ ਕਰ ਆਓ ਗੱਡੀਆਂ ਲਾਉਣ 'ਚ। ਦੇਖੋ ਗਰੇਵਾਲ ਸਾਹਿਬ, ਤੁਸੀਂ ਮੈਥੋਂ ਉਮਰ ਵਿੱਚ ਕਿੰਨੇ ਵੱਡੇ ਹੋ, ਤੁਸੀਂ ਤਾਂ ਮੈਨੂੰ ਸਮਝਾਉਣਾ, ਤੁਸੀਂ ਆਪ ਹੀ ਬੱਚਿਆਂ ਵਾਲੀਆਂ ਗੱਲਾਂ ਕਰਦੇ ਹੋ। ਜਿਹੜਾ ਬੰਦਾ ਜਿਸ ਡਿਊਟੀ ਉੱਤੇ ਬੈਠਾ ਹੋਵੇ ਉਸ ਨੂੰ ਉੱਥੋਂ ਕਿਉਂ ਹਿਲਾਇਆ ਜਾਵੇ? ਸਿਮਰਨਜੀਤ ਹੋਰ ਕੋਰਾ ਹੋ ਕੇ ਬੋਲਿਆ। ਹੁਣ ਅਤਰ ਸਿੰਘ ਗਰੇਵਾਲ ਨੂੰ ਗੱਲ ਨਹੀਂ ਆ ਰਹੀ ਸੀ। ਪਿਛਲੇ ਸਾਲਾਂ ਵਾਲੇ ਪ੍ਰਧਾਨਾਂ ਸਕੱਤਰਾਂ ਦੀ ਉਹ ਪਰਵਾਹ ਨਹੀਂ ਸੀ ਕਰ ਰਿਹਾ, ਨਾ ਹੀ ਉਹਨੂੰ ਕੋਈ ਰੋਕਦਾ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਸਿਮਰਨਜੀਤ ਸਿੰਘ ਅਜਿਹਾ ਸੈਕਟਰੀ ਹੋਵੇਗਾ। ਹੁਣ ਸਿਮਰਨਜੀਤ ਅੱਗੇ ਬੋਲਿਆ, ਨਾਲੇ ਤੁਸੀਂ ਰੇਹੜੀ ਫੜ੍ਹੀ ਵਾਲਿਆਂ ਤੋਂ ਕਿਰਾਇਆ ਇਕੱਠਾ ਕਰਦੇ ਰਹਿੰਦੇ ਹੋ ਬਿਨਾਂ ਦਫ਼ਤਰ ਦੀਆਂ ਰਸੀਦਾਂ ਤੋਂ। ਇਹ ਤਾਂ ਗਰੇਵਾਲ ਸਾਹਿਬ ਸਿੱਧਾ ਘਪਲਾ ਹੈ।
ਦੇਖੋ ਸੈਕਟਰੀ ਸਾਹਿਬ, ਮੈਂ ਪੈਸਾ ਪੈਸਾ ਅਕਾਊਂਟ ਵਾਲਿਆਂ ਕੋਲ ਜਮ੍ਹਾਂ ਕਰਾਉਂਦਾ। ਮੈਨੂੰ ਕੋਈ ਇਹ ਨਹੀਂ ਕਹਿ ਸਕਦਾ ਕਿ ਪੈਸੇ ਮੈਂ ਆਪਣੇ ਕੋਲ ਰੱਖ ਲੈਂਦਾ। ਅਤਰ ਸਿੰਘ ਆਪਣਾ ਪੱਖ ਤਾਂ ਰੱਖ ਰਿਹਾ ਸੀ, ਪਰ ਬੋਲਣ ਲੱਗਿਆਂ ਉਹ ਲੜਖੜਾ ਰਿਹਾ ਸੀ। ਉਹਦੇ ਮੂੰਹ ਉੱਤੇ ਹਵਾਈਆਂ ਉੱਡ ਰਹੀਆਂ ਸਨ, ਮੱਥੇ ਉੱਤੇ ਨਾੜੀਆਂ ਉੱਭਰ ਆਈਆਂ ਸਨ। ਹੁਣ ਸੈਕਟਰੀ ਸਿਮਰਨਜੀਤ ਆਪਣੀ ਆਈ ਉੱਤੇ ਆਇਆ ਹੋਇਆ ਸੀ। ਉਸਨੇ ਕਿਹਾ, ਅਤਰ ਸਿੰਘ ਜੀ, ਕਮੇਟੀ ਰੂਮ ਵਿੱਚ ਸੀਨੀਅਰ ਵਕੀਲਾਂ ਦੇ ਲੰਚ ਕਰਕੇ ਜਾਣ ਮਗਰੋਂ ਤੁਸੀਂ ਹੋਰ ਵਕੀਲ ਸਿੱਧੂ ਹੋਰਾਂ ਨਾਲ ਸ਼ਾਮ ਤੱਕ ਬੈਠੇ ਰਹਿੰਦੇ ਹੋ। ਇਹ ਤਾਂ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਜੋ ਸਾਰਾ ਹਾਈ ਕੋਰਟ ਬੰਦ ਹੋ ਜਾਵੇ, ਦਫ਼ਤਰ ਬੰਦ ਹੋ ਜਾਵੇ, ਤਾਂ ਪਿੱਛੋਂ ਤੁਹਾਡੇ ਕਮੇਟੀ ਰੂਮ ਵਿੱਚ ਬੈਠਣ ਦੀ ਕੀ ਤੁਕ ਰਹਿ ਜਾਂਦੀ ਹੈ? ਇਹ ਤਾਂ ਬਹੁਤ ਬੁਰਾ ਲੱਗਦਾ ਹੈ। ਤੁਸੀਂ ਸਿੱਧੂ ਸਾਹਿਬ ਨੂੰ ਤਾਂ ਕਦੇ ਕਿਹਾ ਨਹੀਂ, ਉਹਨੂੰ ਵੀ ਕਹੋ। ਇਹ ਤੁਹਾਡੀਆਂ ਗੱਲਾਂ 16 ਆਨੇ ਸੱਚ ਹੈ, ਉਹਨੂੰ ਵੀ ਹੁਣ ਕਹਿਣਾ ਹੀ ਪੈਣਾ ਹੈ। ਇਹਦੀ ਦਦ ਪੱਕੀ ਉਹ ਕੱਢਾਂਗੇ, ਦੇਖਣਾ ਤੁਸੀਂ। ਅੱਗੋਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਜਿਸ ਕਮੇਟੀ ਦੇ ਮੈਂਬਰ ਹੋ ਉਸ ਦੀ ਦੇਖ ਰੇਖ ਕਰਨੀ। ਜਿਵੇਂ ਤੁਸੀਂ ਪਾਰਕਿੰਗ ਦੇ ਇੰਚਾਰਜ ਹੋ, ਬਸ ਤੁਸੀਂ ਪਾਰਕਿੰਗ ਦਾ ਖਿਆਲ ਰੱਖਣਾ ਹੈ। ਸਿਮਰਨਜੀਤ ਸੈਕਟਰੀ ਜਾਣਦਾ ਸੀ ਕਿ ਵਿੰਗੇ ਟੇਢੇ ਲੋਕਾਂ ਦੇ ਵੱਟ ਕਿਵੇਂ ਕੱਢਣੇ ਹਨ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।